ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਲੱਖ ਦਾਤਾ ਪੀਰ ਕਿਹਨਾਂ ਰੂਪਾਂ ਵਿੱਚ ਅਸਲ ਦਰਸ਼ਨ ਦਿੰਦੇ ਆ, ਜਿੱਥੋਂ ਕਿ ਪਹਿਚਾਨ ਲੈਣਾ ਚਾਹੀਦਾ ਹੈ ਕਿ ਪੀਰਾਂ ਦੇ ਦਰਸ਼ਨ ਹੋ ਰਹੇ ਆ। ਸੋ ਕਈ ਵਾਰ ਇਨਸਾਨ ਭੁਲੇਖੇ ਵਿੱਚ ਹੀ ਰਹਿ ਜਾਂਦਾ ਆ ਕਿ ਸਾਨੂੰ ਪੀਰ ਦੇ ਦਰਸ਼ਨ ਨਹੀਂ ਹੁੰਦੇ। ਇਨਸਾਨ ਇਸ ਭੁਲੇਖੇ ਵਿੱਚ ਰਹਿ ਜਾਂਦਾ ਹੈ ਕਿ ਸ਼ਾਇਦ ਜਿਸ ਰੂਪ ਵਿੱਚ ਅਸੀਂ ਉਹਨਾਂ ਨੂੰ ਦੇਖਦੇ ਹਾਂ, ਜੋ ਉਹਨਾਂ ਦੀਆਂ ਤਸਵੀਰਾਂ ਬਣੀਆਂ ਆ, ਸ਼ਾਇਦ ਇਸ ਤਰ੍ਹਾਂ ਹੀ ਸਾਨੂੰ ਸੁਪਨੇ ਵਿੱਚ ਦਰਸ਼ਨ ਦੇਣ, ਜੋ ਹਕੀਕਤ ਹੈ। ਪਰ ਇੱਥੇ ਕੀ ਹੁੰਦਾ ਹੈ ਕਿ ਜਿੰਨੀ ਸੇਵਾ ਹੋਵੇਗੀ ਉਸ ਤਰ੍ਹਾਂ ਦੇ ਦਰਸ਼ਨ ਉਹ ਮਾਲਕ ਦਿੰਦਾ ਹੈ ਨਿਹਚਾ ਭਾਵਨਾ ਦੇ ਹਿਸਾਬ ਨਾਲ। ਪਰ ਇੰਨੀ ਬੰਦਗੀ ਨਹੀਂ ਕਿ ਅਸੀਂ ਉਹਨਾਂ ਦੇ ਅਸਲ ਸਰੂਪ ਨੂੰ ਦੇਖ ਸਕੀਏ, ਸੁਣ ਸਕੀਏ, ਸਮਝ ਸਕੀਏ। ਸੋ ਬਾਕੀ ਉਹ ਪੀਰ ਦਰਸ਼ਨ ਜ਼ਰੂਰ ਦਿੰਦਾ ਹੈ, ਦਿੰਦਾ ਕਿਹਨਾਂ ਰੂਪਾਂ ਵਿੱਚ ਹੈ, ਇਹ ਕੁਝ ਰੂਪ ਆਪਾਂ ਇੱਥੇ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਸਾਡਾ ਨੈੱਟ ਬੰਦ ਕਰ ਦਿੱਤਾ ਗਿਆ ਸੀ, ਕਈ ਦਿਨਾਂ ਬਾਅਦ ਅਸੀਂ ਤੁਹਾਡੀਆਂ ਵੀਡੀਓ ਦੇਖ ਰਹੇ ਹਾਂ, ਫਤਿਹਾਬਾਦ ਹਰਿਆਣੇ ਤੋਂ। ਸੋ ਬਹੁਤ ਹੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੰਨਾ ਜ਼ਿਆਦਾ ਚੈਨਲ ਨੂੰ ਪਿਆਰ ਦਿੰਦੇ ਹੋ, ਸੋ ਚੈਨਲ ਨੂੰ ਲਾਈਕ ਕਰਦੇ ਹੋ। ਸੋ ਜਦੋਂ ਇਨਸਾਨ ਕਿਤੇ ਜੁੜਦਾ ਹੈ, ਦਿਲੋਂ ਜੁੜਦਾ ਹੈ ਤੇ ਇੱਕ ਰਿਸ਼ਤਾ ਬਣ ਜਾਂਦਾ ਹੈ। ਇਸੇ ਤਰ੍ਹਾਂ ਨਾਲ ਸਾਡਾ ਵੀ ਤੁਹਾਡੇ ਨਾਲ ਰਿਸ਼ਤਾ ਇੱਕ ਬਹੁਤ ਹੀ ਮਜ਼ਬੂਤ ਕਹਿ ਲਓ ਕਿ ਪੀਰਾਂ ਨੇ ਬਣਾ ਦਿੱਤਾ ਕਿ ਹਰ ਰੋਜ਼ ਉਹ ਮਾਲਕ ਦੇ ਆਗਿਆ ਦੇ ਅਨੁਸਾਰ ਹੀ ਅਸੀਂ ਇੱਕ ਵੀਡੀਓ ਅਪਲੋਡ ਕਰੀਦੀ ਆ। ਸੋ ਜਿੰਨੀ ਕੁ ਨੌਲੇਜ, ਜਿੰਨੀ ਕੁ ਕੋਈ ਗੱਲ ਦਿਮਾਗ ਵਿੱਚ ਆਉਂਦੀ ਹੈ ਤਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਦਈਦੀ ਆ। ਸੋ ਬਾਕੀ ਮਾਲਕ ਦੀ ਕਿਰਪਾ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ ਜੀ। ਸੋ ਬਾਕੀ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਤੇ ਇਸ ਸਮੇਂ ਵੀਡੀਓ ਸੁਣ ਰਹੀਆਂ ਆ। ਸੋ ਮਾਲਕ ਇਸੇ ਤਰ੍ਹਾਂ ਕਿਰਪਾ ਤੁਹਾਡੇ ਤੇ ਬਣਾ ਕੇ ਰੱਖੇ ਤੇ ਮਾਲਕ ਦੇ ਚਰਨਾਂ ਨਾਲ ਲੱਗ ਕੇ ਆਪਣਾ ਜੀਵਨ ਸਫਲ ਬਣਾਓ। ਸੋ ਜਿੰਨਾ ਹੋ ਸਕਦਾ ਚੰਗਾ ਕਰਮ ਕਰੋਗੇ, ਜਿੰਨੀ ਹੋ ਸਕਦਾ ਸੇਵਾ ਕਰੋਗੇ, ਉਨਾ ਹੀ ਲਾਭ ਜ਼ਿੰਦਗੀ ਵਿੱਚ ਪਾਓਗੇ। ਸੋ ਇਸ ਸੰਸਾਰ 'ਤੇ ਜੇਕਰ ਆਏ ਆ ਤਾਂ ਕੁਝ ਚੰਗੇ ਕਰਮ ਕਰ ਲੈਣੇ ਚਾਹੀਦੇ, ਕੁਝ ਖੱਟ ਕੇ ਇਸ ਸੰਸਾਰ ਤੋਂ ਜਾਈਏ ਤਾਂ ਮਾਲਕ ਵੀ ਬਾਂਹ ਫੜ ਲਵੇਗਾ। ਸੋ ਜੇਕਰ ਅਸੀਂ ਜਿਸ ਤਰ੍ਹਾਂ ਆਏ ਉੱਦਾਂ ਹੀ ਮੁੜ ਜਾਈਏ ਤਾਂ ਫਿਰ ਇਹ ਜੂਨੀਆਂ ਦੇ ਵਿੱਚ ਇਨਸਾਨ ਫਸ ਜਾਂਦਾ ਹੈ, ਚੁਰਾਸੀ ਦੇ ਗੇੜ ਵਿੱਚ ਫਿਰ ਫਸ ਜਾਂਦਾ ਹੈ। ਚੁਰਾਸੀ ਦੇ ਗੇੜ ਵਿੱਚੋਂ ਤਾਂ ਇੱਕ ਵਾਰ ਮਸੀਂ ਨਿਕਲਿਆ ਜਾਂਦਾ ਆ ਤੇ ਇਹ ਜਾਮਾ ਮਿਲਦਾ ਹੈ। ਸੋ ਮਾਲਕ ਇਹ ਜਨਮ ਇਸ ਲਈ ਦਿੰਦਾ ਕਿ ਇਸ ਜਨਮ ਦੇ ਵਿੱਚ ਇਨਸਾਨ ਨੂੰ ਸਾਰੀ ਸੋਝੀ ਹੁੰਦੀ ਆ, ਆਪਣੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਨੂੰ ਸਵਾਰ ਸਕਦਾ ਆ ਅਤੇ ਆਪਣੀ ਵਜ੍ਹਾ ਦੇ ਨਾਲ ਹੀ ਇਹ ਜ਼ਿੰਦਗੀ ਨੂੰ ਖਰਾਬ ਕਰ ਸਕਦਾ ਆ। ਸੋ ਇਸ ਕਰਕੇ ਇਹ ਜੋ ਜਨਮ ਮਿਲਿਆ ਹੈ, ਇਹਨੂੰ ਕਿਤੇ ਲੇਖੇ ਲਾਈਏ ਤਾਂ ਚੁਰਾਸੀ ਦੇ ਗੇੜ ਚੋਂ ਨਿਕਲੀਏ।
ਸੋ
ਸੇਵਾ ਤੋਂ ਬਗੈਰ ਇਹ ਜੀਵਨ ਅਧੂਰਾ ਹੈ, ਪਰਮਾਤਮਾ ਤੋਂ ਬਗੈਰ ਅਸੀਂ ਬਹੁਤ ਅਧੂਰੇ ਹਾਂ। ਸੋ ਪਰਮਾਤਮਾ ਦੀ ਕਿਰਪਾ ਸਾਨੂੰ ਹਰ ਚਾਹੀਦੀ ਹੈ, ਹਰ ਸੈਕਿੰਡ 'ਤੇ ਸਾਨੂੰ ਉਸ ਪਰਮਾਤਮਾ ਦੀ ਜ਼ਰੂਰਤ ਹੈ। ਇਸ ਕਰਕੇ ਚੰਗਾ ਕਰਮ ਹਮੇਸ਼ਾ ਹੀ ਕਰੋ, ਚੰਗੇ ਕਰਮ ਹੋਣਗੇ ਤਾਂ ਪਰਮਾਤਮਾ ਵੀ ਸਾਥ ਦੇਵੇਗਾ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਪਲੀਜ਼ ਇਹਦੇ ਬਾਰੇ ਦੱਸੋ ਕਿ ਸੁਪਨੇ ਦੇ ਵਿੱਚ ਬੇਰ ਖਾਣੇ ਜਾਂ ਬੇਰੀ ਦਿਸਣਾ, ਇਹਦਾ ਕੀ ਮਤਲਬ ਹੈ। ਸੋ ਦੇਖੋ, ਜੇਕਰ ਪੀਰਾਂ ਦੀ ਸੇਵਾ ਕਰਦੇ ਹੋ, ਬੇਰੀ ਦੇ ਥੱਲੇ ਇੱਕ ਨਾਗ ਦਾ ਪਹਿਰਾ ਹੁੰਦਾ ਹੈ, ਸ਼ਿਕੰਡੀ, ਬੇਰੀ, ਬਰਮੀ, ਸੋ ਇਹ ਸਭ ਇੱਕ ਹੀ ਆ। ਸੋ ਜੇਕਰ ਤੁਸੀਂ ਪੀਰਾਂ ਦੀ ਸੇਵਾ ਕਰਦੇ ਹੋ ਤੇ ਨਾਲ ਦੀ ਨਾਲ ਨਾਗਾਂ ਦਾ ਪਹਿਰਾ ਵੀ ਜ਼ਰੂਰ ਰਹਿੰਦਾ ਹੈ। ਜੇਕਰ ਬੇਰੀ ਤੁਹਾਨੂੰ ਵਾਰ-ਵਾਰ ਨਜ਼ਰ ਆਉਂਦੀ ਹੈ ਤਾਂ ਤੁਸੀਂ ਨਾਗਾਂ ਦੇ ਜਾ ਕੇ ਦੁੱਧ ਪਾ ਸਕਦੇ ਆ ਜਿੱਥੇ ਸ਼ਿਕੰਡੀ ਆ। ਜੇਕਰ ਬੇਰੀ ਹੈ ਤੁਹਾਡੇ ਆਸ-ਪਾਸ ਕੋਈ, ਤਾਂ ਉੱਥੇ ਬਰਮੀ ਬਣੀ ਹੋਈ ਆ ਅਤੇ ਉੱਥੇ ਤੁਸੀਂ ਛਿੱਟਾ ਦੇ ਆਓ ਕੱਚੀ ਲੱਸੀ ਦਾ, ਦੁੱਧ ਰੱਖਿਆ ਵੋ ਉਹਨਾਂ ਦੇ ਨਾਮ ਦਾ। ਅਤੇ ਬਾਕੀ ਜੇਕਰ ਨਹੀਂ ਹੈ, ਜਿੱਥੇ ਤੁਸੀਂ ਗੁੱਗਾ ਪੂਜਦੇ ਹੋ ਉੱਥੇ ਕਰਮ ਕਰ ਸਕਦੇ ਆ।
ਸੋ
ਬੇਰੀ ਦਾ ਇਸ਼ਾਰਾ ਤਾਂ ਨਾਗਾਂ ਦਾ ਇਸ਼ਾਰਾ ਹੁੰਦਾ ਹੈ, ਕਿਉਂਕਿ ਬੇਰੀ 'ਤੇ ਜ਼ਿਆਦਾ ਤੱਕ ਨਾਗਾਂ ਦਾ ਹੀ ਪਹਿਰਾ ਮੰਨਿਆ ਗਿਆ ਹੈ। ਸੋ ਇਹ ਤੁਸੀਂ ਕਰਮ ਕਰ ਲਓ, ਘਰ ਵਿੱਚ ਕੱਚੀ ਲੱਸੀ ਦਾ ਛਿੱਟਾ ਦਿਓ ਅਤੇ ਦੁੱਧ ਉਹਨਾਂ ਦੇ ਨਾਮ ਦਾ ਐਤਵਾਰ ਦੇ ਦਿਨ ਜ਼ਰੂਰ ਰੱਖ ਦਿਆ ਕਰੋ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਕਿ ਪੀਰ ਦੇ ਰੂਪਾਂ ਨੂੰ ਅਸੀਂ ਕਿਵੇਂ ਪਹਿਚਾਣ ਸਕਦੇ ਹਾਂ ਕਿ ਸਾਨੂੰ ਪੀਰ ਦੇ ਇਹਨਾਂ ਰੂਪਾਂ ਵਿੱਚ ਦਰਸ਼ਨ ਹੋ ਚੁੱਕੇ ਆ। ਸੋ ਕਈਆਂ ਦਾ ਭੁਲੇਖਾ ਰਹਿ ਜਾਂਦਾ ਹੈ ਕਿ ਸਾਨੂੰ ਪੀਰ ਦਰਸ਼ਨ ਨਹੀਂ ਦਿੰਦਾ, ਅਸੀਂ ਸੇਵਾ ਕਰਦੇ ਹਾਂ। ਪਰ ਅੱਜ ਜੋ ਤੁਹਾਨੂੰ ਰੂਪ ਦੱਸਾਂਗੇ, ਸੋ ਇਹਨਾਂ ਦੇ ਵਿੱਚੋਂ ਨੋਟ ਕਰਨਾ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਕਦੇ ਹੋਈ ਹੈ, ਤੁਹਾਨੂੰ ਸੁਪਨੇ ਰਾਹੀਂ ਇਹ ਸਭ ਸੰਕੇਤ ਮਿਲੇ ਹੈ, ਤਾਂ ਸਮਝ ਲੈਣਾ ਕਿ ਸਾਨੂੰ ਪੀਰ ਦੇ ਦਰਸ਼ਨ ਹੋ ਚੁੱਕੇ ਆ ਅਤੇ ਉਹਦੀ ਕਿਰਪਾ ਵੀ ਹੈ। ਸੋ ਸੇਵਾ ਕਰਦੇ ਰਹਿਣਾ ਚਾਹੀਦਾ ਮਨ ਚਿੱਤ ਲਗਾ ਕੇ। ਸੋ ਰੂਪ ਕੀ ਹੈ ਆਪਾਂ ਇਸ ਵੀਡੀਓ ਰਾਹੀਂ ਸਾਂਝੇ ਕਰਦੇ ਹਾਂ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਜੀ ਅਤੇ ਕਰਮ ਨਾਲ ਦੀ ਨਾਲ ਜ਼ਰੂਰ ਕਰਿਆ ਕਰੋ ਜੋ ਵੀ ਦੱਸੀ ਦੇ ਆ। ਸੋ ਕਰਮ ਕਦੇ ਵੀ ਅਸੀਂ ਔਖਾ ਕਰਮ ਤੁਹਾਨੂੰ ਦੱਸਿਆ ਹੀ ਨਹੀਂ, ਜੋ ਬਣਦਾ ਜੁੜਦਾ ਹੈ ਸੌਖਾ ਹੀ ਕਰਮ ਹੁੰਦਾ ਜੋ ਵੀ ਦੱਸੀਦਾ ਆ। ਸੋ ਜੇਕਰ ਕਰੋਗੇ, ਇਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਨਿਖਾਰ ਆਵੇਗਾ, ਬਹੁਤ ਸਾਰੀਆਂ ਰੁਕਾਵਟਾਂ ਜਿਹੜੀਆਂ ਦੂਰ ਹੋ ਜਾਣਗੀਆਂ। ਸੋ ਜਿਸ ਤਰ੍ਹਾਂ ਤੁਸੀਂ ਕਰਮ ਕਰਦੇ ਜਾਓਗੇ, ਖਾਸ ਕਰਕੇ ਜਿਨ੍ਹਾਂ ਤੋਂ ਨਾਮ ਸਿਮਰਨ ਦੀ ਕਮਾਈ ਨਹੀਂ ਹੁੰਦੀ, ਜਿਨ੍ਹਾਂ ਨੇ ਹਜੇ ਤੱਕ ਗੁਰਧਾਰਨਾ ਨਹੀਂ ਕੀਤੀ ਹੋਈ, ਜੇਕਰ ਉਹ ਰੂਹਾਂ ਇਹ ਕਰਮ ਕਰਦੀਆਂ ਜਾਣ ਤਾਂ ਜਲਦੀ ਹੀ ਕਿਰਪਾ ਮਾਲਕ ਦੀ ਹੋਵੇਗੀ ਅਤੇ ਆਸ਼ੀਰਵਾਦ ਵੀ ਮਾਲਕ ਦਾ ਮਿਲ ਜਾਂਦਾ ਹੈ ਅਤੇ ਗੁਰੂ ਵੀ ਸਹੀ ਮਿਲ ਜਾਂਦਾ ਹੈ। ਆਪਣੇ ਆਪ ਪਰਮਾਤਮਾ ਸਹੀ ਥਾਂ 'ਤੇ ਫਿਰ ਜੋੜ ਦਿੰਦਾ ਜਿਹੜਾ ਇਨਸਾਨ ਪਰਮਾਤਮਾ ਦੇ ਨਾਮ 'ਤੇ ਚੰਗੇ ਕਰਮ ਕਰਦਾ ਹੈ। ਸੋ ਹੁਣ ਆਪਾਂ ਗੱਲ ਮੇਨ ਰੂਪਾਂ ਬਾਰੇ ਕਰੀਏ ਪੀਰ ਦੇ। ਸੋ ਪਹਿਲਾ ਜੋ ਰੂਪ ਹੈ ਪੀਰ ਦੇ ਦਰਸ਼ਨ ਦੇਣ ਦਾ, ਜਿਨ੍ਹਾਂ ਨੇ ਤੁਹਾਡੀ ਸੇਵਾ ਲਗਾਈ ਆ, ਜੇਕਰ ਉਹ ਇਨਸਾਨ ਤੁਹਾਡੇ ਸੁਪਨੇ ਵਿੱਚ ਆਉਂਦਾ ਹੈ, ਕੋਈ ਗੱਲ ਕਹਿੰਦਾ ਹੈ, ਤਾਂ ਸਮਝ ਲਓ ਕਿ ਤੁਹਾਡੇ ਪੀਰ ਨੇ ਦਰਸ਼ਨ ਦੇ ਦਿੱਤੇ। ਤੇ ਦੂਸਰਾ ਰੂਪ, ਜੇਕਰ ਕੋਈ ਫਕੀਰ ਦਰ ਤੇ ਮੰਗਣ ਲਈ ਆਉਂਦਾ ਹੈ ਵੀਰਵਾਰ ਜਾਂ ਬੁੱਧਵਾਰ ਦੇ ਦਿਨ, ਜਾਂ ਫਿਰ ਸੁਪਨੇ ਦੇ ਵਿੱਚ ਕੋਈ ਫਕੀਰ ਹਰਾ ਚੋਲਾ ਪਾਏ ਹੋਏ ਨਜ਼ਰ ਆਉਂਦਾ ਹੈ, ਤਾਂ ਸਮਝ ਲੈਣਾ ਕਿ ਪੀਰ ਦੇ ਦਰਸ਼ਨ ਹੋ ਰਹੇ ਆ। ਤੇ ਤੀਸਰਾ ਰੂਪ ਜੋ ਹੈ ਉਹ ਹੈ ਤਸਵੀਰ, ਜੋ ਸਰੂਪ ਦੇ ਵਿੱਚ ਅਸੀਂ ਸੇਵਾ ਕਰਦੇ ਹਾਂ ਪੀਰਾਂ ਦੀ, ਜਿਸ ਸਰੂਪ ਨੂੰ ਅਸੀਂ ਮੰਨਦੇ ਹਾਂ। ਜੇਕਰ ਸੁਪਨੇ ਦੇ ਵਿੱਚ ਤਸਵੀਰ ਪੀਰਾਂ ਦੀ ਨਜ਼ਰ ਆ ਰਹੀ ਆ ਤੇ ਇਹ ਵੀ ਪੀਰ ਦੇ ਦਰਸ਼ਨ ਹੀ ਆ, ਦੀਦਾਰ ਹੀ ਆ। ਸੋ ਇਹਨਾਂ ਗੱਲਾਂ ਨੂੰ ਨੋਟ ਹਮੇਸ਼ਾ ਕਰਨਾ ਚਾਹੀਦਾ ਆ, ਸਮਝਣਾ ਚਾਹੀਦਾ ਕਿ ਉਹ ਮਾਲਕ ਹੈ, ਇਸ ਲਈ ਤੇ ਇਹ ਸਭ ਸੰਕੇਤ ਮਿਲ ਰਹੇ ਆ। ਉਹਦੀ ਕਿਰਪਾ ਤੋਂ ਬਗੈਰ ਇਹ ਸਭ ਕੁਝ ਹੋ ਨਹੀਂ ਸਕਦਾ। ਜਦੋਂ ਸੇਵਾ ਕਰਨੀ ਸ਼ੁਰੂ ਕਰਦੇ ਉਦੋਂ ਹੀ ਇਹ ਸੰਕੇਤ ਮਿਲਦੇ ਆ, ਨਹੀਂ ਤਾਂ ਤੁਸੀਂ ਖੁਦ ਇਹ ਗੱਲ ਤੇ ਪਰਖ ਕਰਕੇ ਦੇਖਿਓ ਕਿ ਜਦੋਂ ਨਹੀਂ ਸੇਵਾ ਕਰਦੇ ਸੀ ਕੀ ਇਹ ਸਭ ਸੰਕੇਤ ਮਿਲਦੇ ਸੀ। ਜਦੋਂ ਤੁਸੀਂ ਠੰਡੇ ਦਿਮਾਗ ਦੇ ਨਾਲ ਬੈਠ ਕੇ ਸੋਚ ਵਿਚਾਰ ਕਰੋਗੇ ਤੇ ਕਾਫੀ ਸਵਾਲਾਂ ਦੇ ਜਵਾਬ ਤੁਹਾਨੂੰ ਆਪਣੇ ਆਪ ਮਿਲ ਜਾਣਗੇ। ਸੋ ਹਮੇਸ਼ਾ ਸੋਚ ਵਿਚਾਰ ਮਨ ਨੂੰ ਸ਼ਾਂਤ ਕਰਕੇ ਜ਼ਰੂਰ ਕਰਿਆ ਕਰੋ, ਕਾਫੀ ਗੱਲਾਂ ਦੇ ਜਵਾਬ ਤੁਹਾਨੂੰ ਖੁਦ ਬ ਖੁਦ ਮਿਲ ਜਾਣਗੇ। ਸੋ ਹੁਣ ਇੱਥੇ ਆਪਾਂ ਚੌਥੇ ਰੂਪ ਬਾਰੇ ਗੱਲ ਕਰਾਂਗੇ। ਸੋ ਜੋ ਚੌਥਾ ਰੂਪ ਹੈ ਪੀਰਾਂ ਦਾ, ਬਹੁਤ ਹੀ ਪਾਵਰ ਦਾ ਸੰਕੇਤ ਵੀ ਦਿੰਦਾ ਹੈ। ਚੌਥਾ ਰੂਪ ਹੈ ਕਿ ਜਦੋਂ ਸੁਪਨੇ ਦੇ ਵਿੱਚ ਪੁਲਿਸ ਨਜ਼ਰ ਆਵੇ, ਕਿਉਂਕਿ ਲੱਖ ਦਾਤਾ ਪੀਰ ਪੁਲਿਸ ਦੇ ਰੂਪ ਵਿੱਚ ਵੀ ਆਪਣੇ ਭਗਤਾਂ ਨੂੰ ਦਰਸ਼ਨ ਦਿੰਦੇ ਆ ਤੇ ਪੁਲਿਸ ਦੀ ਕਿੰਨੀ ਪਾਵਰ ਆਪਾਂ ਸਭ ਜਾਣਦੇ, ਇੱਕ ਪਾਵਰ ਦਾ ਸੰਕੇਤ ਹੈ ਕਿ ਪੀਰਾਂ ਦੇ ਦਰਸ਼ਨ ਹੋ ਰਹੇ ਆ ਪੁਲਿਸ ਦੇ ਰੂਪ ਵਿੱਚ। ਸੋ ਜੇਕਰ ਪੁਲਿਸ ਸੁਪਨੇ ਦੇ ਵਿੱਚ ਤੁਹਾਡੀ ਮਦਦ ਕਰ ਰਹੀ ਹੈ ਤਾਂ ਸਮਝ ਲੈਣਾ ਕਿ ਪੀਰ ਤੁਹਾਡੇ ਨਾਲ ਹੈ ਤੇ ਹਰ ਕਦਮ ਤੇ ਤੁਹਾਡਾ ਸਾਥ ਦੇ ਰਹੇ ਆ। ਸੋ ਇਹ ਸਭ ਸੰਕੇਤ ਜਦੋਂ ਮਿਲਣ ਤਾਂ ਸਮਝ ਲਓ, ਇਹਨਾਂ ਚੋਂ ਕੋਈ ਵੀ ਸੰਕੇਤ ਜੇਕਰ ਤੁਹਾਨੂੰ ਮਿਲ ਰਿਹਾ ਆ ਤਾਂ ਸਮਝੋ ਕਿ ਪੀਰਾਂ ਦੀ ਕਿਰਪਾ ਹੈ। ਸੋ ਪੀਰਾਂ ਦੀ ਕਿਰਪਾ ਦੇ ਬਹੁਤ ਤਰ੍ਹਾਂ ਦੇ ਸੰਕੇਤ ਇਨਸਾਨ ਨੂੰ ਮਿਲਦੇ ਆ, ਬਹੁਤ ਇਸ਼ਾਰੇ ਉਹ ਪਰਮਾਤਮਾ ਦਿੰਦਾ ਹੈ, ਪਰ ਕਈ ਇਨਸਾਨ ਸਮਝ ਜਾਂਦੇ ਆ, ਪਰ ਕਈ ਇਨਸਾਨ ਭੁਲੇਖੇ ਵਿੱਚ ਹੀ ਰਹਿ ਜਾਂਦੇ ਆ। ਪੁਲਿਸ ਦੇ ਰੂਪ ਵਿੱਚ ਤਾਂ ਲੱਖ ਦਾਤਾ ਪੀਰ ਜੀ ਆਪ ਆ ਕੇ ਆਪਣੀ ਸੁੱਖਣਾ ਲੈ ਕੇ ਗਏ, ਸੋ ਇਸ ਕਰਕੇ ਪੀਰ ਦੇ ਦਰਸ਼ਨ ਪੁਲਿਸ ਦੇ ਰੂਪ ਵਿੱਚ ਜ਼ਰੂਰ ਹੁੰਦੇ ਆ। ਸੋ ਜਿਹੜੇ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਆ, ਕਿਉਂਕਿ ਪੀਰ ਨੇ ਜਦੋਂ ਆਪਣੀ ਸੁੱਖਣਾ ਲਈ ਸੀ ਤਾਂ ਪੁਲਿਸ ਦਾ ਰੂਪ ਲੈ ਕੇ ਆਏ ਸੀ। ਸੋ ਬਾਕੀ ਜੇਕਰ ਜਿਨ੍ਹਾਂ ਜਿਨ੍ਹਾਂ ਰੂਹਾਂ ਨੂੰ ਇਹ ਸਭ ਦਰਸ਼ਨ ਹੋਏ ਆ, ਸੋ ਸਮਝ ਜਾਣਾ ਕਿ ਪੀਰ ਤੁਹਾਡੇ ਤੁਹਾਡੇ ਨਾਲ ਆ ਤੇ ਤੁਹਾਡੀ ਹੈਲਪ ਵੀ ਕਰ ਰਹੇ ਆ ਤੇ ਤੁਹਾਡੀ ਸੇਵਾ ਤੋਂ ਖੁਸ਼ ਵੀ ਆ।